ਸਰ ਜਿਹੜਾ ਜੇ ਅਨਕਾਊਂਟਰ ਹੋਇਆ ਵਾ ਸਾਡੇ ਦਾ ਕੀ ਸਟੇਟ ਹੈ ਜੀ ਇੱਕ ਅ ਇਨਸੀਡੈਂਟ ਰਿਪੋਰਟ ਹੋਇਆ ਸੀਗਾ 3 ਤਾਰੀਖ ਨੂੰ 11ਵੇਂ ਮਹੀਨੇ 'ਚ ਜਿਹਦੇ ਵਿੱਚ ਲੰਡਾ ਹਰੀਕੇ ਦੇ ਨਾਮ ਤੋਂ ਇੱਕ ਕਰਨ ਨਾਮ ਦੇ ਮੁੰਡੇ ਨੇ ਅ ਐਕਸਟਰਸ਼ਨ ਕਾਲ ਕੀਤੀ ਸੀ ਜਿਹਦੇ ਵਿੱਚ ਜਿਹੜਾ ਕੰਪਲੇਨੈਂਟ ਹੈਗਾ ਉਹਦੇ ਤੋਂ 10 ਲੱਖ ਰੁਪਏ ਦੀ ਫਿਰੋਤੀ ਡਿਮਾਂਡ ਕੀਤੀ ਸੀ ਤੇ ਫਿਰੋਤੀ ਤੋਂ ਬਾਅਦ ਜਿਹੜਾ ਹੈਗਾ ਉਹ ਉਹਨੇ ਬੰਦੇ ਵੇਚ ਕੇ ਉਦੇ ਘਰ ਤੇ ਪੈਟਰੋਲ ਬੰਮਸ ਉੱਤੇ ਸੀਗੇ ਇੱਕ ਇੱਕ ਪੈਟਰੋਲ ਬੰਮ ਸਵੇਰੇ ਸੁਟਿਆ ਗਿਆ ਉਹਦੇ ਘਰ ਤੇ ਤੇ ਇੱਕ ਡੱਟ ਰੂਮ ਸ਼ਾਮ ਨੂੰ ਸੁਟਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਪੁਲਿਸ ਨੇ ਮਕਦਮਾ ਦਰਜ ਕਰਕੇ ਜਿਹੜਾ ਹੈਗਾ ਉਹਨੂੰ ਇਨਵੈਸਟੀਗੇਟ ਕਰਨਾ ਸ਼ੁਰੂ ਕੀਤਾ ਤੇ ਜਿਹਦੇ ਵਿੱਚ ਜਿਹੜਾ ਹੈਗਾ ਉਹ ਸੀਸੀਟੀਵੀ ਫੁਟੇਜ ਦੇ ਐਨਾਲਿਸਿਸ ਤੋਂ ਤੇ ਹਿਊਮਨ ਇੰਟ ਤੋਂ ਟੈਕਨੀਕਲ ਐਨਾਲਿਸਿਸ ਤੋਂ ਜਿਹੜਾ ਹੈਗਾ ਸਾਡੀ ਟੀਮਸ ਨੇ ਅ ਅਕਿਊਜ਼ ਡਾਇਡੈਂਟੀਫਾਈ ਕੀਤੇ ਉਹਨਾਂ ਨੂੰ ਨੋਮੀਨੇਟ ਕੀਤਾ ਗਿਆ ਇਨ ਬਿਟਵੀਨ ਜਿਹੜਾ ਹੈਗਾ ਉਹ ਸਾਡਾ ਅ ਨਾਕੇ ਲਗਾਇਆ ਵਾ ਸੀਗਾ ਜਿਹਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਨਾਕਿਉਸ ਦੀ ਬਾਅਦ ਚੱਲਦੀ ਸੀ ਕਿ ਅੱਜ ਨਾਕੇ ਤੇ ਇੱਕ ਸਸਪੈਕਟਿਡ ਮੋਟਰਸਾਈਕਲ ਨੂੰ ਰੋਕਣ ਦਾ ਸਾਡੀ ਟੀਮ ਨੇ ਯਤਾਰਾ ਕੀਤਾ ਬਟ ਉਹ ਉਸ ਟਾਈਮ ਮੌਕੇ ਤੇ ਭਜਾ ਲਿਆ ਜਦੋਂ ਇਹਨਾਂ ਨੇ ਪਿੰਚੋ ਦਾ ਪਿੱਛਾ ਕੀਤਾ ਸਾਡੀ ਟੀਮ ਨੇ ਐਸ ਐਚਓ ਸਿਟੀ ਦੀ ਟੀਮ ਨੇ ਤੇ ਉਹ ਫਿਰ ਇੱਥੇ ਆ ਕੇ ਸ਼ੇਰੋਂ ਦੇ ਨੇੜੇ ਉਹਦੇ ਨਾਲ ਕ੍ਰਾਸ ਫਾਇਰ ਹੋਇਆ ਉਹ ਜਦੋਂ ਆਪਣੀ ਮੋਟਰਸਾਈਕਲ ਤੋਂ ਡਿੱਗ ਗਿਆ ਤੇ ਉਹਨੇ ਪੁਲਿਸ ਟੀਮ ਤੇ ਫਾਇਰ ਕੀਤਾ ਤੇ ਇਹ ਕ੍ਰਾਸ ਫਾਇਰਿੰਗ ਚ ਜਿਹੜਾ ਹੈਗਾ ਉਹ ਇੰਜਰਡ ਹੋਇਆ ਤੇ ਉਹਨੂੰ ਫਰਦਰ ਇਮੀਡੀਏਟਲੀ ਹਸਪੀਟਲ ਲਿਜਾਇਆ ਗਿਆ ਹੈਗਾ ਜਿੱਥੇ ਉਹਦੀ ਸਿਚੁਏਸ਼ਨ ਜਿਹੜੀ ਹੈਗੀ ਉਹ ਠੀਕ ਸੀ ਜਾਰੀ ਰਹੀ ਫਰਦਰ ਅਸੀਂ ਫਾਲੋਅ ਅਪ ਕਰ ਰਹੇ ਹਾਂ ਕਿ ਉਹਦਾ ਪ੍ਰੋਪਰ ਟ੍ਰੀਟਮੈਂਟ ਹੋਵੇ ਤੇ ਜਿਹੜਾ ਦੋਸ਼ੀ ਦੱਸਿਆ ਗਿਆ ਹੈਗਾ ਉਹ ਆਕਾਸ਼ਦੀਪ ਅ ਕਿਸੇ ਮੁਕਦਮੇ ਦਾ ਦੋਸ਼ੀ ਜਿਹੜਾ ਹੈਗਾ ਉਹ ਜਿਹੜਾ ਜਿਹਨੇ ਪੈਟਰੋਲ ਬੰਬ ਛੁਟੇ ਸੀਗੇ ਤਰਨਤਨ ਵਿਖੇ ਜਿੰਡਿਆਲਾ ਰੋਡ ਤੇ ਉਹ ਦੋਸ਼ੀ ਹੈਗਾ ਫਰਦਰ ਜੇ ਇੱਕ ਦੋਸਤ ਜਿਹੜਾ ਰਹਿੰਦਾ ਦੋਸ਼ੀ ਹੈਗਾ ਉਹਨੂੰ ਵੀ ਸਾਡੀ ਟੀਮਸ ਲੱਗੀ ਹੋਈ ਹੈਗੀ ਜਿਹਨੂੰ ਅਸੀਂ ਜਲ ਰਾਉਂਡ ਅਪ ਕਰਾਂਗੇ ਤੇ ਸਾਡੀ ਟੀਮ ਨੇ ਬੜਾ ਟੈਕਨੀਕਲ ਇਨਵੈਸਟੀਗੇਸ਼ਨ ਤੇ ਸਿਸਟਮ ਕਰਕੇ ਅਨਲਿਸਿਸ ਕਰਕੇ ਉਹਨੂੰ ਫੜਨ ਵਾਸਤੇ ਕਾਫੀ ਕੰਮ ਕੀਤਾ ਹੈਗਾ ਕੋਈ ਵੀ ਇਸ ਤਰੀਕੇ ਦੀ ਜਿਹੜੀ ਇਨਸੀਡੈਂਟ ਹੁੰਦੀ ਹੈਗੀ ਇਮੀਡੀਟਲੀ ਪੁਲਿਸ ਨੂੰ ਰਿਪੋਰਟ ਕੀਤਾ ਜਾਵੇ ਜਿਹਦੇ ਵਿੱਚ ਕੋਈ ਐਕਸਟਰੂਸ਼ਨ ਕਾਲ ਕਰਦਾ ਆ ਜਾਂ ਇਦਾਂ ਦੀ ਕੋਈ ਥ੍ਰੈਟ ਕਰਦਾ ਸੋ ਦੈਟ ਅਸੀਂ ਉਹਨੂੰ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਫੜ ਕੇ ਸਜ਼ਾ ਦੇਵਾ ਸਕਦੇ। ਥੈਂਕ ਯੂ।